ਤਸਵੀਰਾਂ ਜੋ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਇਹ ਵਿਅਕਤੀ ਕੋਈ ਆਮ ਵਿਅਕਤੀ ਨਹੀਂ ਇਸਨੇ 11 ਹਤਿਆਵਾਂ ਕੀਤੀਆਂ ਨੇ ਦੱਸਦੀਏ ਇਹ ਵਿਅਕਤੀ ਪਹਿਲਾਂ ਮੋਟਰ ਚਾਲਕਾਂ ਨੂੰ ਲਿਫਟ ਲੈ ਕੇ ਰੋਕਦਾ ਉਸ ਤੋਂ ਬਾਅਦ ਉਹਨਾਂ ਨਾਲ ਸ਼ਿਰਕ ਸਬੰਧ ਬਣਾਉਂਦਾ ਤੇ ਬਾਅਦ ਵਿੱਚ ਉਹਨਾਂ ਦੀ ਲੁੱਟ ਖਸੁੱਟ ਕਰਕੇ ਕਤਲ ਕਰ ਦਿੰਦਾ ਜਿਸ ਤੋਂ ਬਾਅਦ ਹੁਣ ਇਹ ਰੂਪਨਗਰ ਪੁਲਿਸ ਤੇ ਅੜਿੱਕੇ ਚੜ ਗਿਆ ਦੱਸਦੀਏ ਇਸ ਵਿਅਕਤੀ ਨੇ ਇੱਕ ਨਹੀਂ ਦੋ ਨਹੀਂ ਬਲਕਿ 11 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਫਿਲਹਾਲ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਜਿਸpassੋਂ ਹੋਰ ਖੁਲਾਸੇ ਹੋਣ ਦੀ ਵੀ ਆਸ ਹੈ ਅ ਪਿਛਲੇ ਦਿਨੀ ਡੀਆਈਜੀ ਸਾਹਿਬ ਨੇ ਇੱਥੇ ਆ ਕਰਕੇ ਸਾਡੇ ਸਾਰੇ ਜੀਓਜ਼ ਐਸਐਚਓਜ਼ ਦੀ ਮੀਟਿੰਗ ਲਈ ਸੀਗੀ ਔਰ ਉਹਦੇ ਵਿੱਚ ਜਿਹੜੇ ਵੀ ਸਾਡੇ ਇਨੀਸ਼ੀਅਲ ਕ੍ਰਾਈਮ ਦੇ ਅਣਸੁਣੇ ਕੇਸੇ ਸੀਗੇ ਉਹਨਾਂ ਨੂੰ ਦੁਬਾਰਾ ਤੋਂ ਮੁੜ ਵਿਚਾਰਨ ਔਰ ਉਤੇ ਤਫਤੀਸ਼ ਕਰਨ ਵਾਸਤੇ ਕਿਹਾ ਸੀਗਾ ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਸਫਾ ਮਿਸਲ ਤੇ ਲਿਆਉਣ ਵਾਸਤੇ ਕਿਹਾ ਸੀਗਾ ਉਸ ਸਿਲਸਲੇ 'ਚ ਅਨੰਪੁਰ ਸਾਹਿਬ ਤੇ ਨੰਗਲ ਸਬਡਿਵੀਜ਼ਨ 'ਚ ਐਸਪੀ ਪੀਵੀਆਈ ਸਾਹਿਬ ਦੀ ਸੁਪਰਵਾਈਜ਼ਨ ਹੇਟ ਡੀਐਸਪੀ ਅਨੰਪੁਰ ਸਾਹਿਬ ਤੇ ਉਹਨਾਂ ਦੇ ਐਸਐਚਓਜ਼ ਦੀ ਤੇ ਰੂਪਨਗਰ ਵਿੱਚ ਜਿਹੜਾ ਹੈਗਾ ਐਸਪੀ ਹੈੱਡਕੁਆਰਟਰ ਦੀ ਸੁਪਰਵਾਈਜ਼ਨ ਹੇਟ ਐਸਐਚਓਜ਼ ਤੇ ਡੀਐਸਪੀ ਸਹਿਬਾਨ ਦੀ ਜਿਹੜੀ ਹੈਗੀ ਟੀਮ ਬਣਾਈ ਗਈ ਸੀ ਔਰ ਇਸ ਤੋਂ ਇਲਾਵਾ ਜਿਹੜਾ ਚਮਕੌਰ ਸਾਹਿਬ ਤੇ ਮੋਰਿੰਡਾ ਸਬਡਿਵੀਜ਼ਨ ਹੈਗਾ ਉੱਥੇ ਐਸਪੀ ਡੀ ਔਰ ਉਹਦੇ ਵਿੱਚ ਹੀ ਕਾਰਵਾਈ ਕਰਦੇ ਹੋયા ਤਫ਼ਤੀਸ਼ ਨੂੰ ਸੁਚੱਜੇ ਢੰਗ ਨਾਲ ਟੈਕਨੀਕਲ شہادت ਲਿਆ ਕਰਕੇ ਕਾਰਵਾਈ ਕਰਦੇ ਹੋયા ਜਿਹੜਾ ਸਾਡਾ ਮੌੜਾ ਟੋਲ ਪਲਾਜ਼ੇ ਦੇ ਨੇੜੇ ਜਿਹੜਾ ਇੱਕ ਮਰਡਰ ਹੋਇਆ ਸੀਗਾ ਅਗਸਤ ਵਿੱਚ ਉਹ ਨੂੰ ਟ੍ਰੇਸ ਕੀਤਾ ਗਿਆ ਹੈਗਾ ਜਿਹੜਾ ਮਨਿੰਦਰ ਸਿੰਘ ਪੁੱਤਰ ਭਜਨ ਸਿੰਘ ਸੀਗਾ ਇਹ ਕੀਰਤਪੁਰ ਸਾਹਿਬ ਦਾ ਰਹਿਣ ਵਾਲਾ ਸੀਗਾ ਔਰ ਇਹਦੀ ਜਿਹੜੀ ਲਾਸ਼ ਮਿਲੀ ਸੀਗੀ ਸਾਨੂੰ ਝਾੜੀਆਂ ਵਿੱਚੋਂ ਔਰ ਉਸ ਵੇਲੇ ਸ਼ੱਕ ਸੀਗਾ ਕਿ ਇਹਦਾ ਮਰਡਰ ਹੋਇਆ ਹੈਗਾ ਗੱਲ ਘੁੱਟ ਕੇ ਔਰ ਜਿਹੜਾ ਇਹਦਾ ਅਕਿਊਜ਼ਡ ਹੈਗਾ ਉਹ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਤੋਂ ਹੋਰ ਵੀ ਕਾਫੀ ਖੁਲਾਸੇ ਹੋਏ ਨੇ ਅਹ ਹੁਣ ਤਲਕ ਜਿਹੜੀ ਤਫਤੀਸ਼ ਹੈਗੀ ਹੈ ਉਹਦੇ ਹਿਸਾਬ ਨਾਲ ਇਹਨੇ 10 ਹੋਰ ਵਾਰਦਾਤਾ ਕੀਤੀਆਂ ਨੇ ਜਿਹਦੇ ਵਿੱਚੋਂ ਦੋ ਜਿਹੜੀ ਸਾਡੇ ਜ਼ਿਲ੍ਹੇ ਰੂਪਨਗਰ ਦੀਆਂ ਹੀ ਹੈਗੇ ਨੇ ਤੁਹਾਨੂੰ ਯਾਦ ਹੋਣਾ ਹੈ ਕਿ ਜਨਵਰੀ ਮਹੀਨੇ ਚ ਉੱਥੇ ਸੰਤ ਨਿਰੰਕਾਰੀ ਭਵਨ ਜਿਹੜਾ ਹੈਗਾ ਉਹਦੇ ਬਾਹਰ ਇੱਕ ਡੈੱਡ ਬੋਡੀ ਮਿਲੀ ਸੀਗੀ ਕਾਰ ਵਿੱਚ ਜਿਹੜੀ ਕਿ ਕਾਫੀ ਸ਼ੱਕੀ ਹਾਲਾਤ ਵਿੱਚ ਸਿਗੀ ਔਰ ਉਹਦੇ ਕੱਪੜੇ ਵੀ ਲੱਥੇ ਹੋਏ ਸੀਗੇ ਔਰ ਕੁਝ ਮਾਰਕ ਵੀ ਲਿਖ ਕਰਕੇ ਬੰਦਾ ਉਹਦੇ ਤੇ ਗਿਆ ਸੀਗਾ ਉਸ ਤੋਂ ਇਲਾਵਾ ਇੱਕ ਜਿਹੜਾ ਹੈਗਾ ਚੌਥੇ ਮਹੀਨੇ ਇੱਕ ਕੀਰਤਪੁਰ ਸਾਹਿਬ ਦੇ ਬਿਗੰਪੁਰਾ ਪਿੰਡ ਜਿਹੜਾ ਹੈਗਾ ਉਹਦੇ ਲਾਗੇ ਜਿਹੜਾ ਉੱਥੇ ਇੱਕ ਡੈੱਡ ਬਾਡੀ ਮਿਲੀ ਸੀਗੀ ਉਹ ਵੀ ਸ਼ੱਕੀ ਹਾਲਾਤਾਂ ਵਿੱਚ ਮਿਲੀ ਸੀਗੀ ਔਰ ਉਹਦੇ ਵਿੱਚ ਵੀ ਪਰਚਾ ਜਿਹੜਾ ਹੈਗਾ ਉਹ ਮਰਡਰ ਦਾ ਦਰਜ ਕੀਤਾ ਗਿਆ ਸੀਗਾ ਇਸ ਮੁਜਰਮ ਨੇ ਜਿਹੜਾ ਹੈਗਾ ਇਹ ਤਿੰਨੇ ਕ੍ਰਾਈਮ ਜਿਹੜੇ ਹੈਗੇ ਨੇ ਕਬੂਲੇ ਹੈਗੇ ਨੇ ਇਹਦਾ ਨਾਮ ਹੈਗਾ ਰਾਮ ਸਰੂਪ ਉਰਫ ਛੋਟੀ ਇਹ ਪਿੰਡ ਚੌੜਾ ਜਿਹੜਾ ਹੈਗਾ ਥਾਣਾ ਗੜਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ ਇਹ ਇੱਕ ਸੈਕਸ਼ੂਅਲ ਵਰਕਰ ਹੈਗਾ ਗੇ ਹੈਗਾ ਔਰ ਇਹ ਲੋਕਾਂ ਨੂੰ ਜਿਹੜਾ ਹੈਗਾ ਆਪਣੀ ਤਰਫ ਅਟਰੈਕਟ ਕਰਕੇ ਉਹਨਾਂ ਦੇ ਨਾਲ ਗੱਡੀ ਵਿੱਚ ਚਲਾ ਜਾਂਦਾ ਸੀਗਾ ਔਰ ਅੱਗੇ ਜਾ ਕਰਕੇ ਜਦੋਂ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਇਸਕਫਲ ਹੁੰਦਾ ਸੀ ਮੈਂ ਵੀ ਜਿਸ ਨਾਲ ਪੈਸੇ ਨਹੀਂ ਦਿੱਤੇ ਜਾਂ ਹੋਰ ਕੋਈ ਗੱਲਬਾਤ ਹੋ ਗਈ ਤਾਂ ਉਸ ਸਿਲਸਿਲੇ ਵਿੱਚ ਇਹ ਉਹਨਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੰਦਾ ਸੀਗਾ ਕਿਸੇ ਨੂੰ ਗਲਾ ਘੁੱਟ ਕੇ ਕਿਸੇ ਨੂੰ ਕੋਈ ਸੱਟ ਮਾਰ ਕੇ ਤੇ ਹੁਣ ਤੱਕ ਇਹਨੇ ਜਿਹੜੀ ਵਾਰਦਾਤਾਂ ਮੰਨੀਆਂ ਨੇ ਉਹਦੇ ਵਿੱਚੋਂ ਪੰਜ ਕੇਸ ਜਿਹੜਾ ਹੈਗੇ ਨੇ ਸਾਨੂੰ ਪਤਾ ਲੱਗੇ ਨੇ ਜਿਹਦੇ ਚੋਂ ਤਿੰਨ ਸਾਡੇ ਜ਼ਿਲ੍ਹੇ ਦੇ ਹੈਗੇ ਨੇ ਇੱਕ ਦੋ ਕੀਰਕਪੁਰ ਸਾਹਿਬ ਥਾਣੇ ਦੇ ਹੈਗੇ ਨੇ ਇੱਕ ਸਿਟੀ ਰੂਪਨਗਰ ਦਾ ਹੈਗਾ ਇਸ ਤੋਂ ਇਲਾਵਾ ਇੱਕ ਫਤਿਹਗੜ੍ਹ ਸਾਹਿਬ ਪਰਚਾ ਦਰਜ ਹੋਇਆ ਹੈ ਔਰ ਇੱਕ ਜਿਹੜੀ 174 ਦੀ ਕਾਰਵਾਈ ਜਿਹੜੀ ਹੈ ਉਹ ਜਿਲ੍ਹਾ ਆਪਣੇ ਹੁਸ਼ਿਆਰਪੁਰ ਵਿੱਚ ਹੋਈ ਹੈ ਇਸ ਤੋਂ ਇਲਾਵਾ ਬਾਕੀ ਦੇ ਜਿਹੜੇ ਖੇ 6 ਕੇਸਿਸ ਅਗੇ ਨੇ ਉਹਨਾਂ ਵਿੱਚੋਂ ਇੱਕ ਇਨਸੀਡੈਂਟ ਸਾਡੇ ਅਨੰਦਪੁਰ ਸਾਹਿਬ ਦਾ ਉਹਨੇ ਦੱਸਿਆ ਹੈਗਾ ਜਿਹਦੇ ਵਿੱਚ ਉਹਦੇ ਹਿਸਾਬ ਨਾਲ ਮਰਡਰ ਕੀਤਾ ਨਹੀਂ ਸੀਗਾ ਬਟ ਬੰਦੇ ਨੂੰ ਸੱਟਾਂ ਮਾਰੀਆਂ ਸੀਗੀਆਂ ਉਹਨੂੰ ਵੀ ਆਪਾਂ ਟ੍ਰੇਸ ਆਊਟ ਕਰ ਰਏ ਆ ਗਏ ਔਰ ਬਾਕੀ ਜ਼ਿਲ੍ਹਿਆਂ ਨਾਲ ਰابطਾ ਕਰਕੇ ਜਿਹੜੇ ਕੇਸਿਸ ਹੈਗੇ ਉਹਨਾਂ ਨੂੰ ਵੀ ਦੇਖ ਰਹੇ ਗਏ ਉਹਦੇ ਵਿੱਚ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਹੈ ਔਰ ਕੀ ਉਹਨਾਂ ਦੇ ਕੋਲ ਅਫੀਰੈਂਸਿਸ ਮੌਕੇ ਤੇ ਹੈਗੇ ਨੇ ਔਰ ਉਸ ਹਿਸਾਬ ਨਾਲ ਫਿਰ ਅਗਲੀ ਜੜੀ ਹੈਗੀ ਆ ਆਪਾਂ ਕਾਰਵਾਈ ਕਰਾਂਗੇ ਫੈਮਿਲੀ ਬ ਪਿੰਡ ਚੌਣੇ ਦਾ ਰਹਿਣ ਵਾਲਾ ਹੈਗਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਔਰ ਇਹਦੇ ਮਾਤਾ ਪਿਤਾ ਹੈ ਕਿਨੇ ਨੇ ਵਿਆਹਿਆ ਹੋਇਆ ਹੈਗਾ ਤਿੰਨ ਬੱਚੇ ਵੀ ਹੈਗੇ ਇਹਦੇ ਔਰ ਘਰੋਂ ਇਹਦਾ ਹੈਗਾ ਇਹਨੂੰ ਕੱਢਿਆ ਹੋਇਆ ਸੀਗਾ ਬਿਕੋਜ਼ ਸ਼ਰਾਬ ਧਰੂਪ ਪਿੰਦਾ ਸੀਗਾ ਔਰ ਗਲਤ ਜਿਹੜੀ ਹੈਗੀ ਇਹਦੀ ਪ੍ਰਵਿਰਤੀ ਸੀਗੀ ਇਹਦੇ ਕਰਕੇ 2 ਸਾਲ ਪਹਿਲਾਂ ਇਹਨੂੰ ਘਰੋਂ ਕੱਢਤਾ ਸੀਗਾ ਔਰ ਇਹ ਹੁਣ ਲੋਕਾਂ ਦੇ ਕੋਲ ਜਿਸ ਤਰ੍ਹਾਂ ਆਵਾਰਾ ਹਕਮਦਾਰ ਹੁੰਦਾ ਸੀਗਾ ਕਦੇ ਕਿਸੇ ਦੇ ਟਰੱਕ 'ਚ ਬਹਿ ਗਿਆ ਕਿਸੇ ਕਿਸੇ ਦੀ ਗੱਡੀ 'ਚ ਬਹਿ ਗਿਆ ਔਰ ਇਸੇ ਤਰੀਕੇ ਦੇ ਨਾਲ ਇਹ ਆਪਣਾ ਗੁਜ਼ਾਰਾ ਕਰ ਰਿਹਾ ਸੀਗਾ ਜਦੋਂ ਇਹ ਵਾਰਦਾਤ ਕਰਦਾ ਸੀ ਉਸ ਤੋਂ ਬਾਅਦ ਇਹ ਉੱਥੋਂ ਮੌਕੇ ਤੋਂ ਕੋਈ ਸਮਾਨ ਲੈ ਜਾਂਦੀ ਵੀ ਕੋਸ਼ਿਸ਼ ਕਰਦਾ ਸੀਗਾ ਜਿਵੇਂ ਆਪਾਂ ਦੇਖਿਆ ਹੈਗਾ ਜਿਹੜਾ ਮੋੜਾ ਟੋਲ ਪਲੇਸ ਦੇ ਲਾਗੇ ਜਿਹੜਾ ਮਰਡਰ ਹੋਇਆ ਸੀਗਾ ਉਹਦੇ 'ਚ ਮੋਬਾਈਲ ਫੋਨ ਗਿਆ ਸੀ ਜਿਹੜਾ ਮੋਟਰਸਾਈਕਲ ਸੀਗਾ ਉਹਨੂੰ ਵੀ ਲੈ ਜਾਂਦੇ ਉਹਨੇ ਕੋਸ਼ਿਸ਼ ਕੀਤੀ ਸੀਗੀ ਬਟ ਉਹ ਨਾਲੇਜ ਫਸ ਜਾਣ ਕਰਕੇ ਉਹ ਲੈ ਨਹੀਂ ਜਾ ਸਕਿਆ ਬਾਕੀ ਬਾਕੀ ਜਿਹੜੇ ਪੁਆਇੰਟ ਆਗੇ ਨੇ ਉਹਨਾਂ ਤੇ ਆਪਾਂ ਤਫਤੀਸ਼ ਕਰ ਰਹੇ ਹੈਗੇ ਆ ਜੋ ਵੀ ਐਵੀਡੈਂਸੇ ਸਾਹਮਣੇ ਆਉਣਗੇ ਉਹਨਾਂ ਦੇ ਹਿਸਾਬ ਨਾਲ ਜਾਏਗਾ ਆਪਾਂ ਅਗਲੀ ਕਾਰਵਾਈ ਕਰਾਂਗੇ ਸਰ ਇਹ ਟ੍ਰੇਸ ਕਿਦਾਂ ਹੈ ਪੋਰਸ ਦੇ ਹਿੱਕੇ ਕਿ ਤਰ੍ਹਾਂ ਦੇਖੋ ਜੀ ਮੈਂ ਬਹੁਤ ਜ਼ਿਆਦਾ ਤੁਹਾਨੂੰ ਕਲੀਅਰਲੀ ਤੇ ਨਹੀਂ ਦੱਸ ਸਕਦਾ ਕਿ ਸਾਡਾ ਕੇਸ ਵਿੱਚ ਕੀ ਅੱਗੇ ਚੱਲਿਆ ਹੈਗਾ ਮੈਂ ਤੁਹਾਨੂੰ ਦੱਸਿਆ ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈਗੀ ਹੈ ਔਰ ਸਾਡੇ ਇਸ ਕੇਸ ਵਿੱਚ ਵੀ ਬਹੁਤ ਚੰਗਾ ਜਿਹੜਾ ਰੋਲ ਹੈਗਾ ਉਹ ਟੈਕਨੀਕਲ ਐਵਿਡੈਂਸਸ ਨੇ ਪਲੇ ਕੀਤਾ ਹੈਗਾ ਔਰ ਸਾਇੰਟਿਫਿਕ ਐਵਿਡੈਂਸਸ ਜਦੋਂ ਹੁੰਦੇ ਹੈਗੇ ਨੇ ਤੇ ਕੇਸ ਵਿੱਚ ਕਨਵਿਕਸ਼ਨ ਵੀ ਹੁੰਦੀ ਹੈਗੀ ਹੈ ਤੇ ਨਾਲ ਦੇ ਨਾਲੋ ਟ੍ਰੇਸ ਵੀ ਹੁੰਦੇ ਹੈਗੇ ਸਰਪੰਨ ਜਿਵੇਂ ਦੱਸਿਆ ਵੀ ਇਹ ਥੋੜਾ ਜਿਹਾ ਮਤਲਬ ਗੇ ਟਾਈਪ ਹੈਗਾ ਜਾਂ ਸੈਕਸ਼ੂਅਲ ਪ੍ਰੋਬਲਮ ਹੈਗੀ ਉਹਨੂੰ ਇਹਦੇ ਉੱਤੇ ਕੋਈ ਪੈਨਾ ਵੀ ਕੋਈ ਪਰਚਾ ਆਇਆ ਕੋਈ ਇਦਾਂ ਦਾ ਕੋਈ ਕਰਾਇੰਗ ਕੀਤਾ ਹੈ ਇਹਦਾ ਹੁਣ ਤਲਕ ਜਿਹੜਾ ਆਪਾਂ ਪਤਾ ਕਰਾਇਆ ਹੈਗਾ ਕੋਈ ਪਿਛਕੜ ਜਿਹੜਾ ਹੈਗਾ ਬਿਲਕੁਲ